ਇੱਕ ਕਲਾਕਾਰ ਤੋਂ ਵਧੀਆ ਇਨਸਾਨ ਵੀ ਸੀਗੇ, ਉਹ ਮੈਨੂੰ ਪਤਾ। ਮੈਂ ਕਹਿੰਦਾ ਹੁੰਦਾ ਸੀ ਵੀ ਜੇ ਸਤਯੁਗ ਦੇ ਵਿੱਚ ਮਤਲਬ ਜੋ ਸਰਵਨ ਪੁੱਤ ਹੁੰਦੇ ਸੀਗੇ, Jaswinder bhalla ਨੇ ਆਪਣੇ ਮਾਪਿਆਂ ਵਾਸਤੇ ਉਹ ਬਣ ਕੇ ਦਿਖਾਇਆ। ਉਹ ਇੱਕ ਬਹੁਤ ਵਧੀਆ ਪਿਤਾ, ਬਹੁਤ ਵਧੀਆ ਪਤੀ, ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ। ਜੋ ਮੇਰੇ ਵਾਸਤੇ ਉਹ ਕਰ ਗਏ, ਸ਼ਾਇਦ ਇਹਨਾਂ ਡਿਜ਼ਰਵ ਨਹੀਂ ਕਰਦਾ ਸੀਗਾ। ਮੈਨੂੰ ਜੋ ਪਿਆਰ ਸਤਿਕਾਰ ਦੁਨੀਆ 'ਤੇ ਉਹਨਾਂ ਨੇ ਕੀਤਾ, ਛਨਕਾਟਾ ਤੋਂ ਲੈ ਕੇ ਹੁਣ ਤੱਕ, ਮੈਨੂੰ ਕਹਿਣਾ ਤੂੰ ਜੌਬ 'ਚ ਬਹੁਤ ਬਿਜ਼ੀ ਹੋ ਗਿਆ, ਤੂੰ ਫਿਲਮਾਂ 'ਚ ਕਿਉਂ ਨਹੀਂ ਆਉਂਦਾ, ਤੂੰ ਮੇਰੇ ਨਾਲ ਆ। ਮੇਰੀਆਂ ਮਜਬੂਰੀਆਂ ਆਪਣੀ ਜੌਬ ਕਰਕੇ ਸੀਗੀਆਂ, ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ, ਦੁਨੀਆ ਵਾਸਤੇ ਇੱਕ ਉਹ ਐਗਜ਼ਾਮਪਲ ਛੱਡ ਗਏ। ਮੈਂ ਕਿਹਾ ਕਰਨਾ ਜਸਵਿੰਦਰ, ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ, ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬਾਊਂਸਰ ਨੂੰ ਨਾਲ ਗੱਡੀ ਜਾ ਬੈਠਦੇ ਆ। ਤੁਸੀਂ ਕਹਿੰਦੇ ਵੀ ਜਿੰਨੀ ਮਰਜ਼ੀ ਫੋਟੋਆਂ ਖਿਚਾਓ, ਕਈ ਵਾਰੀ ਕੈਮਰਾ ਨੂੰ ਆਪਣੀ ਸੈਲਫੀ ਕਰ ਲੈਣੀ। ਕਿੰਨਾ ਲੋਕਾਂ ਨੂੰ ਪਿਆਰ ਕਰਦੇ ਸੀਗੇ। ਮੈਨੂੰ ਲੱਗਦਾ ਪਿਆਰ ਜਿਹੜਾ ਵੰਡ ਗਏ ਨਾ, ਉਹ ਦੁਨੀਆ 'ਚ ਹਮੇਸ਼ਾ ਕਾਇਮ ਰਹੂਗਾ।
ਤੁਸੀਂ ਕਿੰਨਾ ਕੁ ਉਹਨਾਂ 'ਚ ਬਦਲਾਅ ਦੇਖਿਆ ਛਨਕਾਟਾ ਤੋਂ ਲੈ ਕੇ ਅੱਜ ਤੱਕ? ਕਿਉਂਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ Jaswinder bhalla ਦੇ ਵਿੱਚ। ਐਜ਼ ਹਿਊਮਨ ਤੁਸੀਂ ਕੀ ਕੁਝ ਦੇਖਿਆ ਛਨਕਾਟਾ ਤੋਂ ਲੈ ਕੇ ਅੱਜ ਤੱਕ ਦੇ ਸਫ਼ਰ?
ਮੈਂ ਇਹ ਮਹਿਸੂਸ ਕੀਤਾ ਕਿ Jaswinder bhalla ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ, ਆਪਣੇ ਬੱਚਿਆਂ ਨੂੰ, ਉਹਨਾਂ ਦੀ ਬੇਟੀ ਯੂਰਪ 'ਚ ਆ, ਬੇਟਾ ਪੁਖਰਾਜ ਭੱਲਾ ਫਿਲਮਾਂ ਦਾ ਵੱਡਾ ਹੀਰੋ ਆ, 5 ਫਿਲਮਾਂ 'ਚ ਐਜ਼ ਹੀਰੋ ਦੇ ਚੁੱਕਾ। ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਾਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਣਾ ਇਸੇ ਘਰ 'ਚ ਆ ਕੇ, ਤੇ ਜਦੋਂ ਮੈਂ ਦੇਖਣਾ ਬੰਬੇ ਤੋਂ ਵੱਡੇ ਵੱਡੇ ਫਿਲਮ ਧੁਰੰਧਰ, ਪ੍ਰੋਡਿਊਸਰ, ਡਾਇਰੈਕਟਰ, ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹੱਥ ਲਾਉਣਾ, ਤੇ ਮੈਂ ਹੱਸਦਿਆਂ ਕਹਿਣਾ, ਮੈਂ ਕਿਹਾ ਜਸਵਿੰਦਰ, ਜੋ ਬਾਲੀਵੁੱਡ 'ਚ Amitabh Bachchan ਦਾ ਮੁਕਾਮ ਹੈ ਨਾ, ਉਹ ਮੇਰੇ ਵੀ Jaswinder bhalla ਦਾ Punjabi ਫਿਲਮ ਇੰਡਸਟਰੀ 'ਚ ਆ। ਲੋਕੀ ਤੈਨੂੰ ਪੈਰ ਫੜਦੇ ਆ ਕਿ ਕਿਹੜੀ ਫਿਲਮ ਬਣਾਈਏ, ਕਿੱਦਾਂ ਬਣਾਈਏ, ਸਟੋਰੀ ਕਿਹੜੀ ਲਈਏ, ਕਲਾਕਾਰ ਕਿਹੜੇ ਲਈਏ। ਇਹ ਮੁਕਾਮ ਉਸ ਬੰਦੇ ਨੇ ਆਪਣੀ ਕਾਬਲੀਅਤ ਸਿਰ 'ਤੇ ਹਾਸਲ ਕੀਤਾ।
ਤੇ ਹੁਣ ਕਿਸ ਫਿਲਮ 'ਚ ਇਹ ਕੰਮ ਕਰ ਰਹੇ ਸੀਗੇ?
ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, ਕੈਰੀ ਔਨ ਜੱਟਾ 4 ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। ਦਿਲਜੀਤ ਦੋਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਰ ਜੀ 3 ਆ ਉਹ 'ਚ ਭੱਲਾ ਸਾਹਿਬ ਨੂੰ ਲੈਣਾ। ਦਿਲਜੀਤ ਦੋਸਾਂਝ ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਸ਼ਰਮਾ ਜੀ, ਅੰਤਿਮ ਸੰਸਕਾਰ ਜੀ ਕਿਹੜਾ?
ਅੰਤਿਮ ਸੰਸਕਾਰ ਕਦੋਂ?
ਕੱਲ੍ਹ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ੍ਹ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ।
ਮੋਹਾਲੀ ਵਾਲਾ।
ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੇ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਜ਼ਿਆਦਾ।
ਠੀਕ।
ਇੱਕ ਕਲਾਕਾਰ ਤੋਂ ਵਧੀਆ ਇਨਸਾਨ ਵੀ ਸੀਗੇ, ਉਹ ਮੈਨੂੰ ਪਤਾ। ਮੈਂ ਕਹਿੰਦਾ ਹੁੰਦਾ ਸੀ ਵੀ ਜੇ ਸਤਯੁਗ ਦੇ ਵਿੱਚ ਮਤਲਬ ਜੋ ਸਰਵਨ ਪੁੱਤ ਹੁੰਦੇ ਸੀਗੇ, Jaswinder bhalla ਨੇ ਆਪਣੇ ਮਾਪਿਆਂ ਵਾਸਤੇ ਉਹ ਬਣ ਕੇ ਦਿਖਾਇਆ। ਉਹ ਇੱਕ ਬਹੁਤ ਵਧੀਆ ਪਿਤਾ, ਬਹੁਤ ਵਧੀਆ ਪਤੀ, ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ। ਜੋ ਮੇਰੇ ਵਾਸਤੇ ਉਹ ਕਰ ਗਏ, ਸ਼ਾਇਦ ਇਹਨਾਂ ਡਿਜ਼ਰਵ ਨਹੀਂ ਕਰਦਾ ਸੀਗਾ। ਮੈਨੂੰ ਜੋ ਪਿਆਰ ਸਤਿਕਾਰ ਦੁਨੀਆ ਤੇ ਉਹਨਾਂ ਨੇ ਕੀਤਾ, ਛਨਕਾਟਾ ਤੋਂ ਲੈ ਕੇ ਹੁਣ ਤੱਕ, ਮੈਨੂੰ ਕਹਿਣਾ ਤੂੰ ਜੌਬ 'ਚ ਬਹੁਤ ਬਿਜ਼ੀ ਹੋ ਗਿਆ, ਤੂੰ ਫਿਲਮਾਂ 'ਚ ਕਿਉਂ ਨਹੀਂ ਆਉਂਦਾ, ਤੂੰ ਮੇਰੇ ਨਾਲ ਆ। ਮੇਰੀਆਂ ਮਜਬੂਰੀਆਂ ਆਪਣੀ ਜੌਬ ਕਰਕੇ ਸੀਗੀਆਂ, ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ, ਦੁਨੀਆ ਵਾਸਤੇ ਇੱਕ ਉਹ ਐਗਜ਼ਾਮਪਲ ਛੱਡ ਗਏ। ਮੈਂ ਕਿਹਾ ਕਰਨਾ ਜਸਵਿੰਦਰ, ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ, ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬਾਊਂਸਰ ਨੂੰ ਨਾਲ ਗੱਡੀ ਜਾ ਬੈਠਦੇ ਆ। ਤੁਸੀਂ ਕਹਿੰਦੇ ਵੀ ਜਿੰਨੀ ਮਰਜ਼ੀ ਫੋਟੋਆਂ ਖਿਚਾਓ, ਕਈ ਵਾਰੀ ਕੈਮਰਾ ਨੂੰ ਆਪਣੀ ਸੈਲਫੀ ਕਰ ਲੈਣੀ। ਇੰਨਾ ਲੋਕਾਂ ਨੂੰ ਪਿਆਰ ਕਰਦੇ ਸੀਗੇ। ਮੈਨੂੰ ਲੱਗਦਾ ਪਿਆਰ ਜਿਹੜਾ ਵੰਡ ਗਏ ਨਾ, ਉਹ ਦੁਨੀਆ 'ਚ ਹਮੇਸ਼ਾ ਕਾਇਮ ਰਹੂਗਾ।
ਤੁਸੀਂ ਕਿੰਨਾ ਕੁ ਉਹਨਾਂ 'ਚ ਬਦਲਾਅ ਦੇਖਿਆ ਛਨਕਾਟਾ ਤੋਂ ਲੈ ਕੇ ਅੱਜ ਤੱਕ, ਕਿਉਂਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ Jaswinder bhalla ਦੇ ਵਿੱਚ, ਐਜ਼ ਹਿਊਮਨ ਤੁਸੀਂ ਕੀ ਕੁਝ ਦੇਖਿਆ ਛਨਕਾਟਾ ਤੋਂ ਲੈ ਕੇ ਅੱਜ ਤੱਕ ਦੇ ਸਫ਼ਰ?
ਮੈਂ ਇਹ ਮਹਿਸੂਸ ਕੀਤਾ ਕਿ Jaswinder bhalla ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ, ਆਪਣੇ ਬੱਚਿਆਂ ਨੂੰ, ਉਹਨਾਂ ਦੀ ਬੇਟੀ ਯੂਰਪ 'ਚ ਆ, ਬੇਟਾ ਪੁਖਰਾਜ ਭੱਲਾ ਫਿਲਮਾਂ ਦਾ ਵੱਡਾ ਹੀਰੋ ਆ, ਪੰਜ ਫਿਲਮਾਂ 'ਚ ਐਜ਼ ਹੀਰੋ ਦੇ ਚੁੱਕਾ। ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਾਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਣਾ ਇਸੇ ਘਰ 'ਚ ਆ ਕੇ, ਤੇ ਜਦੋਂ ਮੈਂ ਦੇਖਣਾ ਬੰਬੇ ਤੋਂ ਵੱਡੇ ਵੱਡੇ ਫਿਲਮ ਧੁਰੰਧਰ ਪ੍ਰੋਡਿਊਸਰ, ਡਾਇਰੈਕਟਰ, ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹੱਥ ਲਾਉਣਾ, ਤੇ ਮੈਂ ਹੱਸਦਿਆਂ ਕਹਿਣਾ, ਮੈਂ ਕਿਹਾ ਜਸਵਿੰਦਰ, ਜੋ ਬਾਲੀਵੁੱਡ 'ਚ Amitabh Bachchan ਦਾ ਮੁਕਾਮ ਹੈ ਨਾ, ਉਹ ਮੇਰੇ ਵੀ Jaswinder bhalla ਦਾ Punjabi ਫਿਲਮ ਇੰਡਸਟਰੀ 'ਚ ਆ। ਲੋਕੀ ਤੈਨੂੰ ਪੈਰ ਫੜਦੇ ਆ ਕਿ ਕਿਹੜੀ ਫਿਲਮ ਬਣਾਈਏ, ਕਿੱਦਾਂ ਬਣਾਈਏ, ਸਟੋਰੀ ਕਿਹੜੀ ਲਈਏ, ਕਲਾਕਾਰ ਕਿਹੜੇ ਲਈਏ। ਇਹ ਮੁਕਾਮ ਉਸ ਬੰਦੇ ਨੇ ਆਪਣੀ ਕਾਬਲੀਅਤ ਸਿਰ 'ਤੇ ਹਾਸਲ ਕੀਤਾ।
ਤੇ ਹੁਣ ਕਿਸ ਫਿਲਮ 'ਚ ਕੰਮ ਕਰ ਰਹੇ ਸੀ?
ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, ਕੈਰੀ ਔਨ ਜੱਟਾ 4 ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। ਦਿਲਜੀਤ ਦੋਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਰ ਜੀ 3 ਆ ਉਹ 'ਚ ਭੱਲਾ ਸਾਹਿਬ ਨੂੰ ਲੈਣਾ। ਦਿਲਜੀਤ ਦੋਸਾਂਝ ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਸ਼ਰਮਾ ਜੀ, ਅੰਤਿਮ ਸੰਸਕਾਰ ਜੀ ਕਿਦੋਂ?
ਅੰਤਿਮ ਸੰਸਕਾਰ ਕਦੋਂ?
ਕੱਲ੍ਹ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ੍ਹ 1 ਵਜੇ ਅਸੀਂ ਪਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ।
ਮੋਹਾਲੀ ਵਾਲਾ।
ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੇ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਜ਼ਿਆਦਾ।
ਠੀਕ।
ਇੱਕ ਕਲਾਕਾਰ ਤੋਂ ਵਧੀਆ ਇਨਸਾਨ ਵੀ ਸੀਗੇ, ਉਹ ਮੈਨੂੰ ਪਤਾ। ਮੈਂ ਕਹਿੰਦਾ ਹੁੰਦਾ ਸੀ ਵੀ ਜੇ ਸਤਯੁਗ ਦੇ ਵਿੱਚ ਮਤਲਬ ਜੋ ਸਰਵਨ ਪੁੱਤ ਹੁੰਦੇ ਸੀਗੇ, Jaswinder bhalla ਨੇ ਆਪਣੇ ਮਾਪਿਆਂ ਵਾਸਤੇ ਉਹ ਬਣ ਕੇ ਦਿਖਾਇਆ। ਉਹ ਇੱਕ ਬਹੁਤ ਵਧੀਆ ਪਿਤਾ, ਬਹੁਤ ਵਧੀਆ ਪਤੀ, ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ। ਜੋ ਮੇਰੇ ਵਾਸਤੇ ਉਹ ਕਰ ਗਏ, ਸ਼ਾਇਦ ਇਹਨਾਂ ਡਿਜ਼ਰਵ ਨਹੀਂ ਕਰਦਾ ਸੀਗਾ। ਮੈਨੂੰ ਜੋ ਪਿਆਰ ਸਤਿਕਾਰ ਦੁਨੀਆ 'ਤੇ ਉਹਨਾਂ ਨੇ ਕੀਤਾ, ਛਨਕਾਟਾ ਤੋਂ ਲੈ ਕੇ ਹੁਣ ਤੱਕ, ਮੈਨੂੰ ਕਹਿਣਾ ਤੂੰ ਜੌਬ 'ਚ ਬਹੁਤ ਬਿਜ਼ੀ ਹੋ ਗਿਆ, ਤੂੰ ਫਿਲਮਾਂ 'ਚ ਕਿਉਂ ਨਹੀਂ ਆਉਂਦਾ, ਤੂੰ ਮੇਰੇ ਨਾਲ ਆ। ਮੇਰੀਆਂ ਮਜਬੂਰੀਆਂ ਆਪਣੀ ਜੌਬ ਕਰਕੇ ਸੀਗੀਆਂ, ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ, ਦੁਨੀਆ ਵਾਸਤੇ ਇੱਕ ਉਹ ਐਗਜ਼ਾਮਪਲ ਛੱਡ ਗਏ। ਮੈਂ ਕਿਆ ਕਰਨਾ ਜਸਵਿੰਦਰ, ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ, ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬਾਊਂਸਰ ਨੂੰ ਨਾਲ ਗੱਡੀ ਜਾ ਬੈਠਦੇ ਆ।
ਹੂੰ
ਤੁਸੀਂ ਕਹਿੰਦੇ ਜਿੰਨੀ ਮਰਜ਼ੀ ਫੋਟੋਆਂ ਖਿਚਾਓ, ਕਈ ਵਾਰੀ ਕੈਮਰਾ ਨੂੰ ਆਪਣੀ ਸੈਲਫੀ ਕਰ ਲੈਣੀ। ਇੰਨਾ ਲੋਕਾਂ ਨੂੰ ਪਿਆਰ ਕਰਦੇ ਸੀਗੇ। ਮੈਨੂੰ ਲੱਗਦਾ ਪਿਆਰ ਜਿਹੜਾ ਵੰਡ ਗਏ ਨਾ, ਉਹ ਦੁਨੀਆ 'ਚ ਹਮੇਸ਼ਾ ਕਾਇਮ ਰਹੂਗਾ।
ਤੁਸੀਂ ਕਿੰਨਾ ਕੁ ਉਹਨਾਂ 'ਚ ਬਦਲਾਵ ਦੇਖਿਆ ਛਨਕਾਟਾ ਤੋਂ ਲੈ ਕੇ ਅੱਜ ਤੱਕ? ਕਿਉਂਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ Jaswinder bhalla ਦੇ ਵਿੱਚ, ਐਜ਼ ਹਿਊਮਨ ਤੁਸੀਂ ਕੀ ਕੁਝ ਦੇਖਿਆ ਛਨਕਾਟਾ ਤੋਂ ਲੈ ਕੇ ਅੱਜ ਤੱਕ ਦੇ ਸਫ਼ਰ?
ਮੈਂ ਇਹ ਮਹਿਸੂਸ ਕੀਤਾ ਕਿ Jaswinder bhalla ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ, ਆਪਣੇ ਬੱਚਿਆਂ ਨੂੰ, ਉਹਨਾਂ ਦੀ ਬੇਟੀ ਯੂਰਪ 'ਚ ਆ, ਬੇਟਾ ਪੁਖਰਾਜ ਭੱਲਾ ਫਿਲਮਾਂ ਦਾ ਵੱਡਾ ਹੀਰੋ ਆ, 5 ਫਿਲਮਾਂ 'ਚ ਐਜ਼ ਹੀਰੋ ਦੇ ਚੁੱਕਾ। ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਾਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਣਾ ਇਸੇ ਘਰ 'ਚ ਆ ਕੇ, ਤੇ ਜਦੋਂ ਮੈਂ ਦੇਖਣਾ ਬੰਬੇ ਤੋਂ ਵੱਡੇ ਵੱਡੇ ਫਿਲਮ ਧੁਰੰਧਰ ਪ੍ਰੋਡਿਊਸਰ, ਡਾਇਰੈਕਟਰ, ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹੱਥ ਲਾਉਣਾ, ਤੇ ਮੈਂ ਹੱਸਦਿਆਂ ਕਹਿਣਾ, ਮੈਂ ਕਿਹਾ ਜਸਵਿੰਦਰ, ਜੋ ਬਾਲੀਵੁੱਡ 'ਚ Amitabh Bachchan ਦਾ ਮੁਕਾਮ ਆ ਨਾ, ਉਹ ਮੇਰੇ ਵੀ Jaswinder bhalla ਦਾ Punjabi ਫਿਲਮ ਇੰਡਸਟਰੀ 'ਚ ਆ।
ਹੂੰ
ਲੋਕੀ ਤੈਨੂੰ ਪੈਰ ਫੜਦੇ ਆ ਕਿ ਕਿਹੜੀ ਫਿਲਮ ਬਣਾਈਏ, ਕਿੱਦਾਂ ਬਣਾਈਏ, ਸਟੋਰੀ ਕਿਹੜੀ ਲਈਏ, ਕਲਾਕਾਰ ਕਿਹੜੇ ਲਈਏ। ਇਹ ਮੁਕਾਮ ਉਸ ਬੰਦੇ ਨੇ ਆਪਣੀ ਕਾਬਲੀਅਤ ਸਿਰ 'ਤੇ ਹਾਸਲ ਕੀਤਾ।
ਤੇ ਹੁਣ ਕਿਸ ਫਿਲਮ 'ਚ ਕੰਮ ਕਰ ਰਹੇ ਸੀਗੇ?
ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, ਕੈਰੀ ਔਨ ਜੱਟਾ 4 ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। ਦਿਲਜੀਤ ਦੋਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਰ ਜੀ 3 ਆ ਉਹ 'ਚ ਭੱਲਾ ਸਾਹਿਬ ਨੂੰ ਲੈਣਾ। ਦਿਲਜੀਤ ਦੋਸਾਂਝ ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਸ਼ਰਮਾ ਜੀ, ਅੰਤਿਮ ਸੰਸਕਾਰ ਜੀ ਕਿਹੜਾ?
ਅੰਤਿਮ ਸੰਸਕਾਰ ਕਦੋਂ?
ਕੱਲ੍ਹ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ੍ਹ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ।
ਮੋਹਾਲੀ ਵਾਲਾ।
ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀਆਂ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਜ਼ਿਆਦਾ।
ਠੀਕ।
ਇੱਕ ਕਲਾਕਾਰ ਤੋਂ ਵਧੀਆ ਇਨਸਾਨ ਵੀ ਸੀਗੇ, ਉਹ ਮੈਨੂੰ ਪਤਾ। ਮੈਂ ਕਹਿੰਦਾ ਹੁੰਦਾ ਸੀ ਵੀ ਜੇ ਸਤਯੁਗ ਦੇ ਵਿੱਚ ਮਤਲਬ ਜੋ ਸਰਵਨ ਪੁੱਤ ਹੁੰਦੇ ਸੀਗੇ, Jaswinder bhalla ਨੇ ਆਪਣੇ ਮਾਪਿਆਂ ਵਾਸਤੇ ਉਹ ਬਣ ਕੇ ਦਿਖਾਇਆ। ਉਹ ਇੱਕ ਬਹੁਤ ਵਧੀਆ ਪਿਤਾ, ਬਹੁਤ ਵਧੀਆ ਪਤੀ, ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ।
ਹੂੰ।
ਜੋ ਮੇਰੇ ਵਾਸਤੇ ਉਹ ਕਰ ਗਏ, ਸ਼ਾਇਦ ਇਹਨਾਂ ਡਿਜ਼ਰਵ ਨਹੀਂ ਕਰਦਾ ਸੀਗਾ। ਮੈਨੂੰ ਜੋ ਪਿਆਰ ਸਤਿਕਾਰ ਦੁਨੀਆ 'ਤੇ ਉਹਨਾਂ ਨੇ ਕੀਤਾ, ਛਨਕਾਟਾ ਤੋਂ ਲੈ ਕੇ ਹੁਣ ਤੱਕ, ਮੈਨੂੰ ਕਹਿਣਾ ਤੂੰ ਜੌਬ 'ਚ ਬਹੁਤ ਬਿਜ਼ੀ ਹੋ ਗਿਆ, ਤੂੰ ਫਿਲਮਾਂ 'ਚ ਕਿਉਂ ਨਹੀਂ ਆਉਂਦਾ, ਤੂੰ ਮੇਰੇ ਨਾਲ ਆ। ਮੇਰੀਆਂ ਮਜਬੂਰੀਆਂ ਆਪਣੀ ਜੌਬ ਕਰਕੇ ਸੀਗੀਆਂ, ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ, ਦੁਨੀਆ ਵਾਸਤੇ ਇੱਕ ਉਹ ਐਗਜ਼ਾਮਪਲ ਛੱਡ ਗਏ। ਮੈਂ ਕਿਆ ਕਰਨਾ ਜਸਵਿੰਦਰ, ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ, ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ।